ਪਿਛਲੇ ਦਿਨਾਂ ਦੇ ਵਿੱਚ ਇੱਕ ਗੈਂਗ ਜਿਹੜਾ ਕਿ ਲੋਕਾਂ ਦੀ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਉਹਨਾਂ ਨੇ ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ। ਉਸ ਦੇ ਸਬੰਧ ਦੇ ਵਿੱਚ ਐਸਐਸਪੀ ਕਪੂਰਥਲਾ ਜੀ ਦੀ ਦਿਸ਼ਾ ਨਿਰਦੇਸ਼ ਦੇ ਅੰਡਰ ਫਗਵਾੜਾ ਦੇ ਵਿੱਚ ਅਸੀਂ ਟੀਮ ਦਾ ਗਠਨ ਕੀਤਾ, ਜਿਸ ਦੀ ਡੀਐਸਪੀ ਫਗਵਾੜਾ ਜਸਪ੍ਰੀਤ ਸਿੰਘ ਔਰ ਇੰਚਾਰਜ ਸੀਆਈਏ ਸਬ ਇੰਸਪੈਕਟਰ ਜਸਵੰਤ, ਉਹਨਾਂ ਨੇ ਬਹੁਤ ਅੱਛੀ ਔਰ ਕਾਰਗੁਜ਼ਾਰੀ ਇਹਨਾਂ ਦੋਨਾਂ ਦੋਸ਼ੀਆਂ ਨੂੰ, ਜਿਹੜੇ ਗੈਂਗ ਦੇ ਮੈਂਬਰ ਨੇ, ਉਹਨਾਂ ਨੂੰ ਗ੍ਰਿਫਤਾਰ ਕਰਨ 'ਚ ਪਾਈ ਹੈ। ਇਹ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ, ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਦੇ ਬੇਸ ਸਾਰੀ ਟੀਮ ਨੇ ਵਰਕ ਕੀਤਾ ਔਰ ਇਹ ਜਿਹੜੇ ਦੋਨੋਂ ਦੋਸ਼ੀ ਗ੍ਰਿਫਤਾਰ ਹੋਏ ਨੇ, ਲਵਪ੍ਰੀਤ ਸਿੰਘ ਪੁੱਤਰ ਜੋਗਿੰਦਰ ਸਿੰਘ, ਜਸਵੀਰ ਸਿੰਘ ਪੁੱਤਰ ਜੋਗਿੰਦਰ ਸਿੰਘ, ਵਾਸੀ ਖਾਟੀ, ਥਾਣਾ ਸਦਰ ਫਗਵਾੜਾ, ਇਹ ਦੋਨੋਂ ਸਗੇ ਭਰਾ ਨੇ, ਜਿਨ੍ਹਾਂ ਨੇ ਪਹਿਲਾਂ ਵੀ ਕਈ ਲੁੱਟਾਂ ਖੋਹਾਂ ਦੀ ਵਾਰਦਾਤਾਂ ਔਰ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਇਹਨਾਂ ਦੇ ਖਿਲਾਫ ਅਪਰਾਧਿਕ ਮਸਲੇ ਪਹਿਲਾਂ ਵੀ ਦਰਜ ਨੇ ਔਰ ਇਹਨਾਂ ਨੂੰ ਦੌਰਾਨੇ ਜਿਹੜੇ ਗ੍ਰਿਫਤਾਰ ਕੀਤਾ ਗਿਆ ਤੇ ਰਿਕਵਰੀ ਇਹਨਾਂ ਦੇ ਕੋਲ ਇੱਕ ਮੋਟਰਸਾਈਕਲ, ਦੋ ਮੋਬਾਈਲ ਔਰ 5365 ਰੁਪਏ ਇਹਨਾਂ ਤੋਂ ਰਿਕਵਰ ਹੋਏ ਨੇ। ਤੇ ਹੁਣ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਤੋਂ ਫਰਦਰ ਪੁੱਛਗਿੱਛ ਦੇ ਵਿੱਚ ਹੋਰ ਖੁਲਾਸੇ ਕੀਤੇ ਜਾਣਗੇ ਕਿ ਇਹਨਾਂ ਨੇ ਕਿੰਨੀਆਂ ਵਾਰਦਾਤਾਂ ਹੋਰ ਕੀਤੀਆਂ ਨੇ ਤੇ ਕਿੰਨਾ ਕਿੰਨਾ ਮੁਕੱਦਮੇ 'ਚ ਇਹ ਵਾਂਟਡ ਨੇ।
ਮੈਮ, ਇਹਨਾਂ ਤੇ ਕੋਈ ਪੁਰਾਣੇ ਮੁਕੱਦਮੇ ਵੀ ਦਰਜ ਹੈ ਜੀ?
ਹਾਂਜੀ, ਲਵਪ੍ਰੀਤ ਦੇ ਖਿਲਾਫ ਜੀ ਚਾਰ ਮੁਕੱਦਮੇ ਦਰਜ ਨੇ ਔਰ ਜਸਵੀਰ ਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ।
ਤੇ ਮੈਮ, ਇਹਨਾਂ ਦਾ ਤਰੀਕਾ ਵਾਰਦਾਤ ਕੀ ਸੀਗਾ ਜੀ, ਕਿਵੇਂ?
ਇਹ ਜੀ ਮੋਟਰਸਾਈਕਲ ਤੇ ਜਾਂਦੇ ਹੋਏ ਵਿਕਟਮ ਦੀ ਅੱਖਾਂ 'ਚ ਮਿਰਚਾਂ ਪਾ ਦਿੰਦੇ ਸੀ। ਜਦੋਂ ਗਿਰ ਜਾਂਦਾ ਸੀ ਤਾਂ ਉਹਦੇ ਤੋਂ ਲੁੱਟ ਖੋਹ ਕਰਦੇ ਸੀਗੇ, ਜੋ ਵੀ ਉਹਦੀ ਕੋਈ ਵੈਲਿਊਏਬਲ ਹੈ, ਚਾਹੇ ਸੋਨਾ ਹੈ ਚਾਹੇ ਨਕਦੀ ਹੈ, ਤੇ ਇਸ ਤਰੀਕੇ ਨਾਲ ਇਹ ਲੁੱਟ ਖੋਹ ਕਰਦੇ ਸੀ।
ਮੈਮ, ਇਹਨਾਂ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਗਿਆ?
ਇਹ ਜੀ ਭੁੱਲਾਂ ਰਾਏ ਚੌਂਕ ਦੇ ਵਿੱਚ ਸਾਡੀ ਟੀਮ ਨੇ ਨਾਕਾਬੰਦੀ ਕੀਤੀ ਹੋਈ ਸੀਗੀ, ਬੇਸਡ ਔਨ ਜਿੰਨੀ ਸਾਡੀ ਇਨਫੋਰਮੇਸ਼ਨ ਇਹਨਾਂ ਨੇ ਡਿਵੈਲਪ ਕੀਤੀ ਸੀਗੀ, ਤਾਂ ਉੱਥੇ ਇਹ ਜਦੋਂ ਚੈਕਿੰਗ ਕੀਤੀ ਇਹਨਾਂ ਦੀ ਤਾਂ ਇਹਨਾਂ ਤੋਂ ਇਹ ਸਾਰੇ ਇਹ ਗ੍ਰਿਫਤਾਰ ਹੋਏ ਨੇ ਔਰ ਮੌਕੇ ਤੇ ਇਹਨਾਂ ਦੀ ਰਿਕਵਰੀ ਹੋਈ ਹੈ ਜੀ।
ਮੈਮ, ਇਹ ਜੀ ਚੋਰੀਆਂ ਖੋਹਾਂ ਹੀ ਕਰਦੇ ਸੀ ਜਾਂ ਚੋਰੀਆਂ ਵਗੈਰਾ 'ਚ ਵੀ ਇਨਵੋਲਵ ਸੀ ਜਾਂ ਹੋਰ ਕਿੱਦਾਂ ਦੇ ਕ੍ਰਾਈਮ ਇਹ ਜਿਹੜੇ ਬੇਸਿਕਲੀ ਕਰ ਰਹੇ ਸੀ?
ਨਾ ਸਿਰਫ ਇਹ ਜੀ ਲੁੱਟਾਂ ਖੋਹਾਂ ਦੀ ਵਾਰਦਾਤਾਂ ਕਰਦੇ ਸੀ, ਇਹ ਚੋਰੀਆਂ ਦੀ ਵੀ ਇਹਨਾਂ ਨੇ ਕਾਫੀ ਵਾਰਦਾਤਾਂ ਕੀਤੀਆਂ, ਜਿਹਦੇ ਸਬੰਧ 'ਚ ਇਹਨਾਂ ਦੇ ਪਰਚੇ ਵੀ ਰਜਿਸਟਰਡ ਨੇ ਔਰ ਇਹਨਾਂ ਦੇ ਵਿੱਚ ਹੀ ਹਜੇ ਇਹਨਾਂ ਦੀ ਅਰੈਸਟ ਪੈਂਡਿੰਗ ਹੈ। ਜਿਵੇਂ ਕਿ ਮੁਕੱਦਮਾ ਨੰਬਰ 202 ਹੈ, ਸਿਟੀ ਫਗਵਾੜਾ 2023 ਦਾ ਮੁਕੱਦਮਾ ਹੈ ਚੋਰੀ ਦਾ। ਸੋ ਇਹ ਵੀ ਇਹਨਾਂ ਨੇ ਵਾਰਦਾਤ ਕੀਤੀ ਹੋਈ ਹੈ ਤੇ ਇਹਦੇ 'ਚ ਵੀ ਸਾਡਾ ਜਿਹੜਾ ਟ੍ਰੇਸ ਹੋ ਗਿਆ ਮੁਕੱਦਮਾ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ। ਤੇ ਦੌਰਾਨੇ ਜਿਹੜੀ ਇਹਦੀ ਇਹਨਾਂ ਦੀ ਰਿਮਾਂਡ ਲਵਾਂਗੇ ਤੇ ਉਹਦੇ ਵਿੱਚ ਹੋਰ ਵੀ ਮੁਕੱਦਮਿਆਂ ਦਾ ਇਹਨਾਂ ਦਾ ਖੁਲਾਸਾ ਹੋਏਗਾ।
ਮੈਮ, ਤੁਸੀਂ ਕੋਈ ਸੰਦੇਸ਼ ਦੇਣਾ ਚਾਹੋਗੇ ਜੀ ਕ੍ਰਿਮੀਨਲਸ ਨੂੰ ਜਾਂ ਆਮ ਜਨਤਾ ਨੂੰ?
ਜੀ, ਆਮ ਪਬਲਿਕ ਨੂੰ ਮੇਰਾ ਇਹ ਸੰਦੇਸ਼ ਹੈ ਕਿ ਵੱਧ ਤੋਂ ਵੱਧ ਸਾਡੇ ਨਾਲ ਜਿਹੜੇ ਕ੍ਰਿਮੀਨਲ ਐਲੀਮੈਂਟਸ ਨੇ, ਜੇ ਤੁਹਾਨੂੰ ਕਿਸੇ ਦੀ ਕੋਈ ਇਨਪੁਟ ਮਿਲਦੀ ਹੈ, ਕੋਈ ਇਨਫੋਰਮੇਸ਼ਨ, ਸਾਡੇ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ। ਅਸੀਂ ਇਸ ਇਨਫੋਰਮੇਸ਼ਨ ਨੂੰ ਵੈਰੀਫਾਈ ਕਰਕੇ ਉਹਦੇ ਉੱਪਰ ਐਕਸ਼ਨ ਲਵਾਂਗੇ ਔਰ ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹਨੂੰ ਅਸੀਂ ਸੀਕ੍ਰੇਟ ਰੱਖਾਂਗੇ। ਸੋ ਆਈ ਅਪੀਲ ਕਿ ਸਾਰੇ ਵੱਧ ਤੋਂ ਵੱਧ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਨ ਤੇ ਤਾਂ ਜੋ ਅਸੀਂ ਮਾੜੇ ਅਨਸਰਾਂ ਨੂੰ ਉਹਨਾਂ ਤੇ ਐਕਸ਼ਨ ਲੈ ਸਕੀਏ।